ਇਹਦੇ ਵਿੱਚ ਏਜ ਦਾ ਤਾਂ ਕੋਈ ਲਿਮਟ ਹੈ ਹੀ ਨਹੀਂ ਗੀ ਜੀ। ਦਸਤਾਰ ਇੱਕ ਸਾਡੀ ਹੈ ਨਾ ਵੀ ਸਿਰ ਦਾ ਤਾਜ ਹੈ ਸਾਡਾ, ਇਹ ਗੁਰੂ ਸਾਹਿਬ ਨੇ ਸਾਨੂੰ ਹੈ ਨਾ ਇਹ ਬਖਸ਼ਿਆ ਹੋਇਆ ਤਾਜ ਹੈ। ਅਸੀਂ ਇੱਕ ਵੱਖਰੇ ਤਰ੍ਹਾਂ ਦਾ ਲੰਗਰ ਲਾਇਆ ਹੋਇਆ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਆਪਦੇ ਵੱਲੋਂ ਇਤਿਹਾਸ ਨਾਲ ਜਾਣੂ ਕਰਾਈਦਾ, ਜੇ ਇਤਿਹਾਸ ਬਾਰੇ ਦੱਸੀਦਾ ਹੈਗਾ। ਜਿਵੇਂ ਅਸੀਂ ਬਹੁਤ ਤਰ੍ਹਾਂ ਦੇ ਹੋਰ ਵੀ ਲੰਗਰ ਛਕਦੇ ਹਾਂ ਅਤੇ ਇੱਕ ਅਸੀਂ ਇਤਿਹਾਸ ਦਾ ਲੰਗਰ ਸਮਝ ਲਈਏ ਵੀ ਇਹ ਛਕਾ ਰਹੇ ਹੈਗੇ ਆ। ਇਹ ਸਾਰੇ ਤਰ੍ਹਾਂ ਦੇ ਜਿਵੇਂ ਬੱਚੇ ਆ, ਵੱਡੇ ਆ, ਵੀ ਉਸ ਹਿਸਾਬ ਨਾਲ ਅਸੀਂ ਸਮਾਨ ਬਣਾਇਆ ਹੋਇਆ, ਵੀ ਉਹਨਾਂ ਨੂੰ ਉਸ ਹਿਸਾਬ ਨਾਲ ਸਮਾਨ ਦੇਈਦਾ ਵੀ ਜਿਹੜੇ ਹਿਸਾਬ ਨਾਲ ਸਾਨੂੰ ਲੱਗਦਾ ਵੀ ਹਾਂ ਇਹ ਬੱਚਾ ਇਹ ਚੀਜ਼ ਨੂੰ ਕਰ ਸਕਦਾ ਹੈਗਾ। ਜਿਹੜਾ ਪੇਪਰ ਨਹੀਂ ਵੀ ਕਰਦਾ, ਉਹਨੂੰ ਪੇਪਰ ਬਾਰੇ ਦੱਸਿਆ ਜਾਂਦਾ ਸਾਰਾ, ਅਤੇ ਪੇਪਰ ਦੀ ਹਰ ਚੀਜ਼, ਹਰੇਕ ਗੱਲ ਬਾਰੇ ਦੱਸਿਆ ਜਾਂਦਾ ਵੀ ਕਿਸ ਤਰ੍ਹਾਂ ਇਹ ਚੀਜ਼ ਕਿਵੇਂ ਹੋਈ ਸੀ।
ਸਾਡਾ ਬਸ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਹੈ ਕਿ ਅਸੀਂ ਸਾਡੇ ਕੌਮ ਦੇ ਉਹਨਾਂ ਮਹਾਨ ਬਾਬਿਆਂ ਨੂੰ, ਉਹਨਾਂ ਸਾਹਿਬਜ਼ਾਦਿਆਂ ਨੂੰ ਸਜਦਾ ਕਰੀਏ, ਹੈ ਨਾ।
babushahi ਦੇਖ ਰਹੇ ਹੋ ਤੁਸੀਂ। Fatehgarh Sahib ਦੀ ਪਵਿੱਤਰ ਧਰਤੀ ਤੇ ਸ਼ਹੀਦੀ ਜੋੜ ਮੇਲ ਦੀਆਂ ਜਿਹੜੀਆਂ ਝਲਕਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈਗੀ ਆ ਉਹ ਨਤਮਸਤਕ ਹੁੰਦੀ ਹੈ। Fatehgarh Sahib ਵਿਖੇ ਜਿਹੜੇ ਵੱਖ-ਵੱਖ ਇਤਿਹਾਸਕ ਗੁਰਦੁਆਰੇ ਨੇ, ਤੇ ਹਰ ਸਾਲ ਸਭਾ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਸੇਵਾ ਕਰਦੇ ਨੇ। ਲੰਗਰਾਂ ਦੀ ਤੁਸੀਂ ਸੇਵਾ ਦੇਖੀ ਹੋਣੀ ਹੈ, ਬਹੁਤ ਵੱਡੇ ਪੱਧਰ ਤੇ ਜਾਰੀ ਰਹਿੰਦੀ ਹੈ। ਤੇ ਉੱਥੇ ਹੀ ਕੁਝ ਲੋਕ ਜਿਹੜੇ ਨੇ ਹੋਰ ਉਹ ਆਪਣੀ ਮਾਂ ਬੋਲੀ ਦੇ ਲਈ, ਪੰਜਾਬੀਅਤ ਦੇ ਲਈ, ਆਪਣੇ ਵਿਰਸੇ ਦੇ ਲਈ ਜਿਹੜੇ ਐਫਰਟਸ ਲਾਉਂਦੇ ਨੇ। ਸੋ ਉਸ ਦੀ ਇੱਕ ਝਲਕ ਅਸੀਂ ਦਿਖਾਵਾਂਗੇ। ਇੱਥੇ ਅਸੀਂ ਦੇਖ ਰਹੇ ਹਾਂ ਖਾਸ ਤੌਰ ਤੇ ਇੱਥੇ ਇੱਕ ਕੈਂਪ ਲਾਇਆ ਗਿਆ ਸੇਵਾ ਵਜੋਂ, ਤੇ ਜਿੱਥੇ ਛੋਟੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਉਹਨਾਂ ਤੋਂ ਪੇਪਰ ਜਿਹੜਾ ਹੈਗਾ ਲੈ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਸ ਦੇ ਮੁਤਾਬਿਕ ਉਹਨਾਂ ਨੂੰ ਜਿਹੜਾ ਕੱਟ ਆਫ ਦੇ ਅਕੋਰਡਿੰਗਲੀ ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾ ਰਹੇ ਨੇ। ਤੇ ਨਾਲ ਹੀ ਇੱਥੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਵੀ ਜਿਹੜੀ ਦਸਤਾਰ ਹੈ ਉਹ ਸਿਖਾਈ ਜਾ ਰਹੀ ਹੈ। ਦਸਤਾਰ ਜਿਹਨੇ ਬੰਨ੍ਹਣੀ ਹੈ, ਸਿੱਖਣੀ ਹੈ, ਤਾਂ ਉਸ ਚੀਜ਼ ਦੀ ਵੀ ਇੱਥੇ ਇੱਕ ਬੜੀ ਵਧੀਆ ਤਰੀਕੇ ਨਾਲ ਸੇਵਾ ਚੱਲ ਰਹੀ ਹੈ। ਗੱਲਬਾਤ ਅਸੀਂ ਕਰਦੇ ਹਾਂ ਅਸੀਂ ਜਿਹੜੇ ਇਹ ਸੇਵਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ, ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਠੀਕ ਹੈ।
ਹਾਂਜੀ, ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹੋਏ ਹਾਂ। ਵਿਕਾਸ ਫਾਊਂਡੇਸ਼ਨ ਦੀ ਟੀਮ ਹੈ। ਕਾਫੀ ਹੋਰ ਵੀ ਅਲੱਗ-ਅਲੱਗ ਇਲਾਕਿਆਂ ਤੋਂ ਵੀਰ ਹੈਗੇ ਆ, ਵੀਰਾਂ ਭੈਣਾਂ ਸਾਰੇ ਅਲੱਗ-ਅਲੱਗ ਇਲਾਕਿਆਂ ਤੋਂ ਵੀ ਕਈ ਹੈਗੇ ਆ, ਦੂਰ ਦੂਰ ਤੋਂ ਵੀ।
ਤੇ ਕੀ ਮੇਨ ਮੇਨ ਜਿਹੜਾ ਹੈਗਾ ਤੁਹਾਡਾ, ਜਿਹੜਾ ਤੁਸੀਂ ਸੇਵਾ ਹੈ, ਕਾਹਦੀ ਕਾਹਦੀ ਸੇਵਾ ਹੈ?
ਇਹ ਸੇਵਾ ਜੀ ਇਸ ਤਰ੍ਹਾਂ ਜੀ, ਅਸੀਂ ਇੱਕ ਵੱਖਰੇ ਤਰ੍ਹਾਂ ਦਾ ਲੰਗਰ ਲਾਇਆ ਹੋਇਆ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਆਪਦੇ ਵੱਲੋਂ ਇਤਿਹਾਸ ਨਾਲ ਜਾਣੂ ਕਰਾਈਦਾ, ਜੇ ਇਤਿਹਾਸ ਬਾਰੇ ਦੱਸੀਦਾ ਹੈਗਾ। ਜਿਵੇਂ ਅਸੀਂ ਬਹੁਤ ਤਰ੍ਹਾਂ ਦੇ ਹੋਰ ਵੀ ਲੰਗਰ ਛਕਦੇ ਆ, ਅਤੇ ਇੱਕ ਅਸੀਂ ਇਤਿਹਾਸ ਦਾ ਲੰਗਰ ਸਮਝ ਲਈਏ ਵੀ ਇਹ ਛਕਾ ਰਹੇ ਹੈਗੇ ਆ। ਉਹਦੇ ਬਦਲੇ ਇਹਨਾਂ ਨੂੰ ਗਿਫਟ ਦੇਈਦੇ ਆ, ਅਤੇ ਜਿਹਦੇ ਵਿੱਚ ਹੈ ਨਾ ਵੀ ਅਲੱਗ-ਅਲੱਗ ਬੁੱਕਸ ਹੈਗੀਆਂ, ਉਹਦੇ ਵਿੱਚ ਕਲੇ ਹੈਗੀ ਆ, ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ, ਸਾਰੇ ਤਰ੍ਹਾਂ ਦੇ, ਜਿਵੇਂ ਬੱਚੇ ਆ, ਵੱਡੇ ਆ, ਵੀ ਉਸ ਹਿਸਾਬ ਨਾਲ ਅਸੀਂ ਸਮਾਨ ਬਣਾਇਆ ਹੋਇਆ ਵੀ ਉਹਨਾਂ ਨੂੰ ਉਸ ਹਿਸਾਬ ਨਾਲ ਸਮਾਨ ਦੇਈਦਾ ਵੀ ਜਿਹੜੇ ਹਿਸਾਬ ਨਾਲ ਸਾਨੂੰ ਲੱਗਦਾ ਵੀ ਹਾਂ ਇਹ ਬੱਚਾ ਇਹ ਚੀਜ਼ ਨੂੰ ਕਰ ਸਕਦਾ ਹੈਗਾ।
ਠੀਕ ਹੈ, ਠੀਕ ਹੈ। ਜਿਹੜੇ ਪੇਪਰ ਤੁਸੀਂ ਇਹ ਮੌਕੇ ਤੇ ਪੇਪਰ ਲੈਂਦੇ ਹੋ ਜੀ ਇਹ?
ਹਾਂਜੀ, ਬਿਲਕੁਲ ਮੌਕੇ 'ਤੇ ਜਿਵੇਂ ਬੱਚੇ ਆਉਂਦੇ ਸਾਡੇ ਕੋਲ, ਅਸੀਂ ਪੇਪਰ, ਇਹ ਜ਼ਰੂਰੀ ਨਹੀਂ ਗਾ ਕਿਉਂਕਿ ਪੇਪਰ ਭਰ ਕੇ ਹੀ ਦੇਊਗਾ ਫਿਰ ਉਹਨੂੰ ਗਿਫਟ ਦੇਣਾ।
ਠੀਕ ਹੈ,
ਅਤੇ ਇਸ ਲੰਗਰ ਦੇ ਵਿੱਚ ਇਹ ਨਹੀਂ ਗਾ ਵੀ ਹੈ ਨਾ ਤੁਸੀਂ ਵੀ ਭਰੋਗੇ ਉਸ ਤੋਂ ਬਾਅਦ ਲੰਗਰ ਛਕਣਾ, ਇਹ ਇਹ ਲੰਗਰ ਤੁਹਾਨੂੰ ਵੈਸੇ ਵੀ ਮਿਲਣਾ ਹੀ ਮਿਲਣਾ, ਜ਼ਰੂਰੀ ਹੈ ਇਹ ਸਾਡੇ ਵਾਸਤੇ ਕਿ ਅਸੀਂ ਹਰੇਕ ਨੂੰ ਗਿਫਟ ਦੇਣਾ ਹੀ ਦੇਣਾ।
ਵੱਧ ਤੋਂ ਵੱਧ ਪ੍ਰਚਾਰ ਹੋਵੇ।
ਹਾਂ, ਵੱਧ ਤੋਂ ਵੱਧ ਪ੍ਰਚਾਰ ਹੋਵੇ। ਜਿਹੜਾ ਪੇਪਰ ਨਹੀਂ ਵੀ ਕਰਦਾ ਉਹਨੂੰ ਪੇਪਰ ਬਾਰੇ ਦੱਸਿਆ ਜਾਂਦਾ ਸਾਰਾ, ਅਤੇ ਪੇਪਰ ਦੀ ਹਰ ਚੀਜ਼, ਹਰੇਕ ਗੱਲ ਬਾਰੇ ਦੱਸਿਆ ਜਾਂਦਾ ਵੀ ਕਿਸ ਤਰ੍ਹਾਂ ਇਹ ਚੀਜ਼ ਕਿਵੇਂ ਹੋਈ ਸੀ, ਹੈ ਨਾ। ਜਿਵੇਂ ਆਮ ਆਪਾਂ ਤੁਸੀਂ ਦੇਖ ਹੀ ਰਹੇ ਹੋ ਇਤਿਹਾਸ ਦੇ ਪੇਪਰ ਹੈ ਇਹ ਸਾਰੇ, ਅਤੇ ਜਿਵੇਂ ਭਰਦੇ ਹੈਗੇ ਆ ਉਸ ਹਿਸਾਬ ਨਾਲ ਹੀ ਅਸੀਂ ਨਾਲ ਨਾਲ ਉਹਨਾਂ ਨੂੰ ਦੱਸਦੇ ਰਹਿੰਦੇ ਹਾਂ, ਅਤੇ ਜਿਹੜੇ ਕੁਐਸਚਨ ਗਲਤ ਕਰਦੇ ਆ ਉਹਨਾਂ ਬਾਰੇ ਵੀ ਦੱਸੀਦਾ, ਅਤੇ ਉਸ ਤੋਂ ਬਾਅਦ ਉਹਨਾਂ ਦੇ ਬਦਲੇ ਉਹਨਾਂ ਨੂੰ ਗਿਫਟ ਦੇਈਦੇ ਆ ਜੀ।
ਜਿਹੜੀਆਂ ਕਿਤਾਬਾਂ ਇੱਥੇ ਅਸੀਂ ਦੇਖ ਰਹੇ ਹਾਂ ਜੀ, ਇਹ ਕਾਹਦੀਆਂ ਕਾਹਦੀਆਂ ਸਾਰੀਆਂ ਇਤਿਹਾਸਕ ਕਿਤਾਬਾਂ ਨੇ?
ਹਾਂਜੀ, ਬਿਲਕੁਲ, ਤੁਹਾਨੂੰ ਦੱਸਦਾ ਕਾਹਦੀਆਂ ਕਾਹਦੀਆਂ ਇਤਿਹਾਸਕ। ਇਹ ਜਿਵੇਂ ਜੀਵਨ ਬਦਲ ਗਿਆ ਕਿਤਾਬ ਹੈ, ਬੰਦੇ ਦੇ ਕਿਸੇ ਬੰਦੇ ਦੇ ਤੁਹਾਡੀ ਜਿਵੇਂ ਹੈਗਾ ਵੀ ਜੀਵਨ ਜਿਹੜਾ ਕਿਵੇਂ ਬਦਲਣਾ ਅਸੀਂ ਆਪਦੇ ਜੀਵਨ ਨੂੰ, ਕਿਵੇਂ ਗੁਰਸਿੱਖੀ ਵਾਲੇ ਪਾਸੇ ਲੈ ਕੇ ਆਉਣਾ ਹੈਗਾ। ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਜਿਹੜਾ ਬੜਾ ਇੱਕ ਦੌਰ ਚੱਲਿਆ ਹੋਇਆ ਵੀ ਜਿਹੜਾ ਪਰਿਵਾਰਾਂ ਦੇ ਵਿੱਚ ਬੜੀਆਂ ਲੜਾਈ ਤਣਾਅ ਇਹ ਬੜਾ ਆਮ ਰਹਿਣ ਲੱਗ ਗਿਆ ਹੋਇਆ, ਉਹਦੇ ਪ੍ਰਤੀ ਅਸੀਂ ਇੱਕ ਬਣਾਈ ਹੋਈ ਹੈ ਵੀ ਜਿਹੜਾ ਸਾਡਾ ਆਨੰਦਮਈ ਪਰਿਵਾਰਕ ਜੀਵਨ। ਇਹਦੇ ਵਿੱਚ ਅਸੀਂ ਕੁਛ ਜਿਵੇਂ ਹੈ ਨਾ ਸਲੋਗਨ ਹੈਗੇ ਆ, ਕੁਛ ਚੀਜ਼ਾਂ ਇਸ ਤਰ੍ਹਾਂ ਦੀਆਂ ਵੀ ਹੈ ਨਾ, ਜਿਵੇਂ ਕਹਿੰਦੇ ਹੁੰਦੇ ਆ ਵੀ ਜਿਵੇਂ ਲੜਾਈ ਦੇ ਵਿੱਚ ਕਦੇ ਵੀ ਕੋਈ ਹੈ ਨਾ ਫੈਸਲਾ ਨਾ ਲਓ ਅਤੇ ਪਿਆਰ ਦੇ ਵਿੱਚ ਕਦੀ ਕੋਈ ਵਾਅਦਾ ਨਾ ਕਰੋ। ਇਸ ਤਰ੍ਹਾਂ ਦੇ ਸਲੋਗਨ ਅਸੀਂ ਬਣਾਉਂਦੇ ਹਾਂ ਬਈ ਸਾਨੂੰ ਐਂ ਮਹਿਸੂਸ ਹੋਵੇ ਵੀ ਅਸੀਂ ਜਿਹੜੇ ਕੰਮ ਕਰਦੇ ਹਾਂ ਜਾਂ ਜਿਹੜੀਆਂ ਚੀਜ਼ਾਂ ਕਰਦੇ ਹਾਂ ਉਹਦੇ ਪ੍ਰਤੀ ਅਸੀਂ ਸੋਚ ਕੇ ਤੁਰੀਏ, ਹਰ ਚੀਜ਼ ਨੂੰ ਸੋਚੀਏ, ਅਤੇ ਇੱਕ ਪਰਿਵਾਰਕ ਜੀਵਨ ਦੇ ਵਿੱਚ ਤਾਂ ਬਹੁਤ ਜ਼ਰੂਰੀ ਹੈ ਸੋਚਣਾ। ਅਤੇ ਜਿਹੜੀ ਇੱਕ ਸਫਲਤਾ ਦੇ ਰਾਹ ਹੈਗੀ ਹੈ ਕਿਤਾਬ, ਅਤੇ ਇਹ ਅਸੀਂ ਦੇ ਰਹੇ ਹਾਂ ਜੀ। ਅਤੇ ਇੱਕ ਸੁੰਦਰੀ ਜਿਹੜੀ ਭਾਈ ਵੀਰ ਸਿੰਘ ਦੀ ਸੁੰਦਰੀ ਕਿਤਾਬ ਹੈਗੀ ਹੈ, ਅਤੇ ਇਹ ਬੱਚਿਆਂ ਨੂੰ ਦਿੱਤੀ ਜਾਂਦੀ, ਖਾਸ ਕਰਕੇ ਭੈਣਾਂ ਨੂੰ ਦਿੰਦੇ ਹੁੰਦੇ ਹਾਂ ਅਸੀਂ। ਇਹਦੇ ਨਾਲ ਸਾਨੂੰ ਪਤਾ ਲੱਗਦਾ ਵੀ ਸਾਡੀ ਹੈ ਨਾ ਆਪਦੇ ਵੀ ਅਸੀਂ ਕਿਸ ਕੌਮ ਤੋਂ ਆ, ਕਿਸ ਹੈ ਨਾ ਸਾਡੀ ਕੌਮ ਕਿੰਨੀ ਕੁ ਬਹਾਦਰ ਸੀਗੀ ਹੈ ਨਾ, ਅਤੇ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ ਅੱਜ। ਇਹ ਸਾਰਾ ਇਸੇ ਤਰ੍ਹਾਂ ਦੀ ਕਿਤਾਬਾਂ ਬਣੀਆਂ ਹੋਈਆਂ, ਸਦਾ ਮਨ ਚਾਉ ਹੋ ਗਿਆ, ਜੀਵਨ ਕਣੀ ਹੈਗੀ ਹੈ। ਅਤੇ ਨਾਲ ਨਾਲ ਜਿਵੇਂ ਛੋਟੇ ਬੱਚੇ ਆ ਜਾਂਦੇ ਆ ਹੈ ਨਾ, ਜਿਵੇਂ ਹੁਣ ਤੁਸੀਂ ਦੇਖਿਆ ਸੀ ਗੁੜੀਆ ਬੈਠੀ ਹੋਈ ਛੋਟੀ ਜਿਹੀ, ਉਹਦੇ ਵਾਸਤੇ ਆ ਕਲੇ ਅਤੇ ਆਹ ਜਿਹੜਾ ਸਮਾਨ ਦੂਜਾ ਪੈਕਿੰਗ ਵਾਲੀ ਕਿੱਟ ਬਣਾਈ ਹੋਈ ਹੈ, ਅਤੇ ਨਾਲ ਉਹਦੇ ਅਸੀਂ ਜਿਵੇਂ ਕਲੇ ਬਣਾਈ ਹੋਈ ਹੈ, ਇੱਕ ਆਹ ਛੋਟੀ ਕਲੇ ਬਣੀ ਹੋਈ ਹੈ, ਇਹ ਦੇ ਦਈਦਾ। ਅਤੇ ਜਾਂ ਜਿਹੜੇ ਬੱਚਿਆਂ ਨੂੰ ਹੈ ਨਾ ਥੋੜ੍ਹਾ ਭਰਮਾਉਣ ਵਾਸਤੇ ਅਸੀਂ ਹੈ ਨਾ ਉਤਸ਼ਾਹ ਕਰਨ ਵਾਸਤੇ ਅਤੇ ਇਹ ਦੇ ਦਈਦਾ, ਗਿਫਟ ਬਣਾਇਆ ਹੋਇਆ ਬੜਾ ਸੋਹਣਾ ਇੱਕ ਅਸੀਂ ਤਸਵੀਰ ਦੇ ਰੂਪ ਦੇ ਵਿੱਚ। ਅਤੇ ਇਸੇ ਤਰ੍ਹਾਂ ਸਾਰੇ ਇਹ ਗਿਫਟ ਅਸੀਂ ਬਣਾਏ ਹੋਏ ਆ। ਫੱਟੀ ਬਣਾਈ ਹੋਈ ਹੈ ਊੜੇ ਆੜੇ ਵਾਲੀ, ਇਹ ਨਾਲ ਤਾਂ ਸਾਡੀ ਹੈ ਨਾ ਮਾਂ ਬੋਲੀ ਨੂੰ ਦਰਸਾਉਂਦੀ ਹੈ, ਨਾਲ ਬੱਚਿਆਂ ਵਾਸਤੇ ਬੜੀ ਜ਼ਰੂਰੀ ਹੈ ਇਹ ਗੱਲ, ਘਰੇ ਲੱਗੀ ਹੋਣੀ ਬਹੁਤ ਜ਼ਰੂਰੀ ਹੈ ਵੀ ਤਾਂ ਕਿ ਬੱਚੇ ਦੇਖਣ ਅਤੇ ਆਪਦੇ ਆਪ ਨੂੰ ਪੜ੍ਹਨ ਹੈ ਨਾ, ਅਤੇ ਸਾਡੀ ਵੀ ਮਾਂ ਬੋਲੀ ਕਿਹੜੇ ਪਾਸੇ ਜਾ ਰਹੀ ਹੈ, ਵੀ ਅਸੀਂ ਇਹਨੂੰ ਛੱਡ ਕੇ ਅਤੇ ਅੱਜ ਹਿੰਦੀ ਵਾਲੇ ਪਾਸੇ ਤੁਰੇ ਜਾਂਦੇ ਹਾਂ ਜਾਂ ਹੋਰ ਭਾਸ਼ਾਵਾਂ ਵਾਲੇ ਪਾਸੇ ਤੁਰੇ ਜਾਂਦੇ ਹਾਂ। ਪਰ ਹਰੇਕ ਸਟੇਟ ਦੇ ਵਿੱਚ ਵੀ ਤੁਸੀਂ ਜਾਂਦੇ ਹੋ ਵੀ ਹਰੇਕ ਸਟੇਟ ਦੇ ਵਿੱਚ ਜ਼ਰੂਰੀ ਆ ਵੀ ਉਹਦੀ ਜਿਹੜੀ ਸਟੇਟ ਦੀ ਬੋਲੀ ਹੁੰਦੀ ਉਹ ਬਹੁਤ ਜ਼ਰੂਰੀ ਹੈ। ਅਤੇ ਇਸੇ ਤਰ੍ਹਾਂ ਪੰਜਾਬ ਦੀ ਬੋਲੀ ਜਿਹੜੀ ਅਸੀਂ ਉਹ ਛੱਡ ਦਿੰਦੇ ਹਾਂ। ਅਸੀਂ ਸਲੋਗਨ ਵੀ ਇਸੇ ਤਰ੍ਹਾਂ ਦੇ ਬਣਾਏ ਹੋਏ, ਕਈ ਸਲੋਗਨ ਵੀ ਸਾਡੇ ਦੇਖੋਗੇ ਜਿਵੇਂ ਹੈ ਨਾ ਸਾਡੀ ਆਨ ਸਾਡੀ ਸ਼ਾਨ ਜਿਹੜੀ ਹੈਗੀ ਆ ਹੈ ਨਾ, ਅਤੇ ਪੰਜਾਬੀ ਮਾਂ ਬੋਲੀ ਹੈ। ਵੀ ਇਸੇ ਤਰ੍ਹਾਂ ਅਸੀਂ ਇਹ ਚੀਜ਼ ਨੂੰ ਚਾਹੁੰਦੇ ਵੀ ਇਹ ਬੱਚੇ ਇਤਿਹਾਸ ਨਾਲ, ਆਪਦੇ ਨਾਲ, ਆਪਦੀ ਪੰਜਾਬੀ ਮਾਂ ਬੋਲੀ ਨਾਲ, ਹੈ ਨਾ, ਆਪਦੇ ਵਿਰਸੇ ਨਾਲ ਜੁੜੇ ਰਹਿਣ, ਅਤੇ ਉਸੇ ਪਿੱਛੇ ਲੰਗਰ ਲਾਇਆ ਹੋਇਆ ਸੀ ਜੀ।
ਅੱਛਾ, ਇੱਕ ਜਿਹੜਾ ਦਸਤਾਰ ਬਾਰੇ ਦੱਸੋ, ਜਿਹੜਾ ਉਹ ਬੱਚਿਆਂ ਦੇ ਬੰਨ੍ਹ ਰਹੇ ਆ ਜਿਹੜੇ ਤੁਹਾਡੇ ਸਾਥੀ ਨੇ, ਉਹਦਾ ਕੀ ਮੰਤਵ ਹੈ ਤੇ ਕਿੰਨੇ ਕੁ ਜਾਣੇ ਰੋਜ਼ ਬਣਾ ਰਹੇ ਨੇ, ਕੀ ਏਜ ਲਿਮਿਟ ਆ ਉਹਦੀ?
ਹਜ਼ਾਰਾਂ ਦੇ ਵਿੱਚ ਬੱਚੇ ਆਉਂਦੇ ਆ ਜੀ ਜਿਹੜੇ ਦਸਤਾਰਾ ਬਣਵਾਉਂਦੇ ਹੈਗੇ ਆ। ਤੁਸੀਂ ਕੈਮਰੇ 'ਚ ਘੁਮਾਓਗੇ ਪਰਲੇ ਪਾਸੇ ਦੇਖੋਗੇ ਤੇ ਬਜ਼ੁਰਗ ਵੀ ਲੱਗੇ ਹੋਏ ਆ ਅਤੇ ਇਹ ਅੰਕਲ ਜਿਹੜੇ ਹੈ ਨਾ ਦਸਤਾਰ ਬਣਵਾ ਰਹੇ ਆ, ਅਤੇ ਇੱਕ ਛੋਟਾ ਜਿਹਾ ਨਾਲ ਦੇ ਪਾਸੇ ਬਿਲਕੁਲ ਬੈਕ ਸਾਈਡ 'ਤੇ ਹੀ ਇੱਕ ਛੋਟਾ ਜਿਹਾ ਬੱਚਾ ਖੜ੍ਹਾ ਹੋਇਆ ਅਤੇ ਜਿਹੜਾ ਦਸਤਾਰ ਬਣਾ ਰਿਹਾ। ਅਤੇ ਦੋਵਾਂ ਦੇ ਹੁਣ ਹੈ ਨਾ ਇਹਦੇ ਵਿੱਚ ਏਜ ਦਾ ਤਾਂ ਕੋਈ ਲਿਮਿਟ ਹੈ ਹੀ ਨਹੀਂ ਗੀ ਜੀ। ਦਸਤਾਰ ਇੱਕ ਸਾਡੀ ਹੈ ਨਾ ਵੀ ਸਿਰ ਦਾ ਤਾਜ ਆ ਸਾਡਾ, ਇਹ ਗੁਰੂ ਸਾਹਿਬ ਨੇ ਸਾਨੂੰ ਹੈ ਨਾ ਇਹ ਬਖਸ਼ਿਆ ਹੋਇਆ ਤਾਜ ਹੈ ਅਤੇ ਇਹਦੀ ਕੋਈ ਏਜ ਨਹੀਂ ਹੈਗੀ। ਜਿਵੇਂ ਆਪਾਂ ਹੈ ਨਾ ਕਹਿ ਲਈਏ ਤਾਂ ਇਸ ਚੀਜ਼ ਦੇ ਵਿੱਚ ਕੋਈ ਲਿਮਿਟ ਨਹੀਂ ਹੁੰਦੀ ਗੀ, ਅਤੇ ਦਸਤਾਰ ਹਰੇਕ ਤਰ੍ਹਾਂ ਦਾ ਆਉਂਦਾ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆਉਂਦੇ ਆ ਰੋਜ਼ ਇੱਥੇ, ਜਿਹੜੀ ਸੰਗਤ ਬਣਵਾਉਣ ਆਉਂਦੀ ਹੈ ਦਸਤਾਰਾਂ ਅਤੇ ਸਿੱਖਣ ਆਉਂਦੀ ਹੈ ਦਸਤਾਰਾਂ, ਇਹ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਜੀ ਕੈਂਪ ਸਾਡਾ ਇਹ ਵਾਲਾ ਵੀ ਦਸਤਾਰਾਂ ਦਾ ਵੀ।
ਠੀਕ ਹੈ, ਠੀਕ। ਗੱਲਬਾਤ ਕਰ ਲੈਂਦੇ ਹਾਂ ਹੋਰ ਵੀ ਜਿਹੜੇ ਇੱਥੇ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਿੰਦਰ ਕੌਰ ਹੈ ਜੀ।
ਤੇ ਕਿਵੇਂ ਦਾ ਤੁਸੀਂ ਦੇਖ ਰਹੇ ਹੋ ਉਤਸ਼ਾਹ, ਕਿਉਂਕਿ ਇੱਕ ਚੈਲੰਜ ਵੀ ਅੱਜ ਦੇ ਟਾਈਮ ਆਪਾਂ ਦੇਖੀ ਜਿਹੜੀ ਨਵੀਂ ਪੀੜ੍ਹੀ ਹੈਗੀ ਹੈ, ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਇਹ ਸੇਵਾ ਹੈ, ਤੁਸੀਂ ਆਓ ਜੋ ਤੁਹਾਨੂੰ ਪਸੰਦ ਆ ਲੈ ਜਾਓ, ਪਰ ਫਿਰ ਵੀ ਇੱਕ ਹੁੰਦਾ ਨਾ ਕਿ ਇੱਕ ਇਹ ਚੈਲੰਜ ਹੈਗਾ ਕਿ ਵਾਕਈ ਇਸ ਚੀਜ਼ ਨੂੰ ਅਪਣਾਉਂਦੇ ਨੇ ਕਿ ਨਹੀਂ, ਕਿਉਂਕਿ ਪੈਂਤੀ ਅੱਖਰਾਂ ਦੀ ਗੱਲ ਕਰੀਏ ਤਾਂ ਪੰਜਾ ਜਿਹੜੀ ਮਾਂ ਬੋਲੀ ਹੈ, ਲਿਪੀ ਹੈਗੀ ਹੈ, ਤਾਂ ਉਹਦੇ ਪ੍ਰਤੀ ਉਨੀ ਅਵੇਅਰਨੈਸ ਨਹੀਂ ਰਹੀ, ਤਾਂ ਉਹਦੇ ਲਈ ਐਫਰਟਸ ਕੀ ਕੀ ਲਾਉਣੇ ਪੈ ਰਹੇ ਆ?
ਸਰ, ਆਪਣਾ ਤਾਂ ਜਸਟ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਹੈ, ਬਾਕੀ ਜੋ ਕਰਨਾ ਉਹ ਤੇ ਗੁਰੂ ਮਹਾਰਾਜ ਨੇ ਕਰਨਾ। ਅਸੀਂ ਤਾਂ ਸਿਰਫ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਲੈ ਕੇ ਚੱਲੇ ਹਾਂ ਕਿ ਜਿਵੇਂ ਅਸੀਂ ਇੱਥੇ ਬਾਕੀ ਲੰਗਰ ਦੇਖ ਰਹੇ ਹਾਂ, ਅਸੀਂ ਆਪਣੇ ਵੱਲੋਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਕਿਸੇ ਦੋ ਚਾਰ ਬੰਦਿਆਂ ਨੂੰ ਹੀ ਗੁਰਸਿੱਖੀ ਵਾਲੇ ਪਾਸੇ ਲੈ ਕੇ ਆ ਸਕੇ, ਦੋ ਚਾਰ ਇਨਸਾਨਾਂ ਨੂੰ ਹੀ ਉਹ ਸਾਹਿਬਜ਼ਾਦਿਆਂ ਦਾ ਦਰਦ ਮਹਿਸੂਸ ਕਰਾ ਸਕੇ। ਅਸੀਂ ਇੱਥੇ ਬੱਚਿਆਂ ਤੋਂ ਇਤਿਹਾਸ ਦੇ ਪ੍ਰਸ਼ਨ ਪੁੱਛ ਰਹੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੀਵਨੀ ਨਾਲ ਜੁੜੇ ਹੋਏ ਨੇ, ਤੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਬੱਚੇ ਹੀ ਨਹੀਂ, ਬਹੁਤ ਸਾਰੇ ਬਜ਼ੁਰਗ ਨੇ, ਵੱਡੇ ਉਮਰਾਂ ਦੇ ਲੋਕ ਨੇ, ਜਿਨ੍ਹਾਂ ਨੂੰ ਹਜੇ ਤੱਕ ਅਸੀਂ ਇੱਥੇ ਹਰ ਸਾਲ ਆਉਂਦੇ ਹਾਂ ਤੇ ਹਜੇ ਤੱਕ ਸਾਹਿਬਜ਼ਾਦਿਆਂ ਦੀ ਜਿਹੜੀ ਜੀਵਨੀ ਹੈ, ਉਹਨਾਂ ਦੀ ਜ਼ਿੰਦਗੀ ਹੈ, ਉਹਦੇ ਬਾਰੇ ਨਹੀਂ ਪਤਾ ਹੈਗਾ। ਤੇ ਸਾਡਾ ਬਸ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਹੈ ਕਿ ਅਸੀਂ ਸਾਡੇ ਕੌਮ ਦੇ ਉਹਨਾਂ ਮਹਾਨ ਬਾਬਿਆਂ ਨੂੰ, ਉਹਨਾਂ ਸਾਹਿਬਜ਼ਾਦਿਆਂ ਨੂੰ ਸਜਦਾ ਕਰੀਏ, ਹੈ ਨਾ, ਤੇ ਉਹਨਾਂ ਦੇ ਇਤਿਹਾਸ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਸਕੀਏ, ਵੀ ਥੋੜ੍ਹਾ ਹੀ ਜਿੰਨਾ ਜਿੰਨਾ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਕਿਸੇ ਨੂੰ ਹੀ ਖਿੱਚ ਸਕੀਏ। ਹੁਣ ਸਾਡੇ ਕੋਲ ਪਿਛਲੀ ਵਾਰ ਬਹੁਤ ਸਾਰੇ ਬੱਚੇ ਇੱਥੇ ਆਏ ਸੀ ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਸੀ, ਬਟ ਹੁਣ ਜਦੋਂ ਉਹ ਇੱਥੋਂ ਗਿਫਟਸ ਲੈ ਕੇ ਗਏ ਨੇ ਤੇ ਅਗਲੇ ਸਾਲ ਹੁਣ ਜਦੋਂ ਦੁਬਾਰਾ ਆਏ ਨੇ ਤੇ ਉਹ ਬੜਾ ਕੁਛ ਆਪਣੀ ਨੌਲੇਜ ਦੇ ਵਿੱਚ ਐਡ ਔਨ ਕਰਕੇ ਆਏ ਨੇ, ਬੜਾ ਕੁਛ ਕੰਠ ਕਰਕੇ ਆਏ ਨੇ, ਬੜੀਆਂ ਗੁਰਬਾਣੀਆਂ ਯਾਦ ਕਰਕੇ ਆਏ ਨੇ। ਤੇ ਉਹਨਾਂ ਨੂੰ ਦਰਬਾਰ ਸਾਹਿਬ ਮੱਥਾ ਟੇਕਣ ਜਾਣ ਤੋਂ ਪਹਿਲਾਂ, ਕਿਸੇ ਵੀ ਲੰਗਰ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਨੂੰ ਸਾਡੇ ਇਸ ਲੰਗਰ ਦੀ ਉਡੀਕ ਹੁੰਦੀ ਹੈ ਕਿ ਅਸੀਂ ਪਹਿਲਾਂ ਇਹ ਦੇਖ ਕੇ ਆਈਏ ਕਿ ਵਿਕਾਸ ਫਾਊਂਡੇਸ਼ਨ ਵਾਲੇ ਆਏ ਨੇ, ਸਾਡੇ ਲਈ ਇਸ ਵਾਰ ਇਨਾਮ ਕੀ ਕੀ ਲੈ ਕੇ ਆਏ ਨੇ ਤੇ ਸਾਡੇ ਲਈ ਇਸ ਵਾਰ ਪੇਪਰ ਕਿਹੋ ਜਿਹੇ ਕਿਹੋ ਜਿਹੇ ਬਣਾ ਕੇ ਲੈ ਕੇ ਆਏ ਨੇ। ਬੜਾ ਚਾਅ ਹੁੰਦਾ ਸਰ ਬੱਚਿਆਂ ਦੇ ਮਨ ਦੇ ਵਿੱਚ। ਹਾਂਜੀ।
ਬਿਲਕੁਲ ਜੀ, ਕੱਲ ਕੱਲ ਤੱਕ ਜਾਰੀ ਰਹੂਗਾ ਇਹ?
ਹਾਂਜੀ ਹਾਂਜੀ ਵੀਰ ਜੀ, ਅਸੀਂ ਕੱਲ੍ਹ ਆਏ ਸੀ ਤੇ ਕੱਲ੍ਹ ਨਗਰ ਕੀਰਤਨ ਤੋਂ ਬਾਅਦ ਜਾਵਾਂਗੇ।
ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ, ਵਾਹਿਗੁਰੂ ਜੀ ਕਾ।
ਸੋ ਅ, ਤੁਸੀਂ ਦੇਖਿਆ ਅ, ਵਿਕਾਸ ਫਾਊਂਡੇਸ਼ਨ ਦਾ ਇਹ ਉਪਰਾਲਾ ਹੈਗਾ ਤੇ ਜਗ੍ਹਾ ਜਗ੍ਹਾ ਇਹਨਾਂ ਨੇ ਜਿਹੜੇ ਸਲੋਗਨ ਜਿਹੜੇ ਲਾਏ ਨੇ ਉਹ ਬੜੇ ਅ, ਵਧੀਆ ਨੇ ਤੇ ਇੱਕ ਮੈਸੇਜ ਹਰ ਇੱਕ ਸਲੋਗਨ ਦੇ ਵਿੱਚ ਹੈਗਾ। ਜਿਵੇਂ ਅ, ਤੁਸੀਂ ਇੱਥੇ ਦੇਖ ਸਕਦੇ ਹੋ, ਇਕੱਲੇ ਛੋਟੇ ਬੱਚੇ ਹੀ ਨਹੀਂ, ਬਜ਼ੁਰਗ ਵੀ ਨੇ ਜਿਹੜੇ ਉਹ ਪੇਪਰ ਹੈ ਜਿਹੜਾ ਉਹ ਅ, ਦੇ ਰਹੇ ਨੇ, ਆਪਣਾ ਅ, ਜਿਹੜਾ ਹੈਗਾ ਨੌਲੇਜ ਦਾ ਜਿਹੜਾ ਟੈਸਟ ਹੈ ਉਹ ਕਰ ਰਹੇ ਨੇ। ਤਾਂ ਇੱਕ ਇਹਦੇ ਨਾਲ ਬਹੁਤ ਅ, ਜਿਹੜਾ ਹੈਗਾ ਜਾਣਕਾਰੀ ਦੇ ਵਿੱਚ ਵੀ ਵਾਧਾ ਹੁੰਦਾ, ਕਿਉਂਕਿ ਇਹ ਜਾਣਕਾਰੀ ਹੋਣੀ ਬਹੁਤ ਅ, ਜ਼ਰੂਰੀ ਹੈਗੀ ਹੈ। ਪੰਜ ਅ, ਕਕਾਰਾਂ ਦੀ ਕੀ ਅਹਿਮੀਅਤ ਹੈ, ਉਸ ਦੇ ਬਾਰੇ ਵੀ ਇੱਥੇ ਅ, ਬੜਾ ਵਧੀਆ ਤਰੀਕੇ ਦੇ ਨਾਲ ਸਮਝਾਇਆ ਜਾ ਰਿਹਾ ਹੈ। ਅ, ਦਸਤਾਰ ਜਿਹੜੀ ਹੈਗੀ ਆ ਉਹ ਛੋਟਿਆਂ ਤੋਂ ਲੈ ਕੇ ਵੱਡੇ ਤੱਕ ਜਿਹੜੇ ਨੇ ਉਹ ਸਾਰੇ ਅ, ਬਣਾ ਰਹੇ ਨੇ, ਸਿੱਖ ਵੀ ਰਹੇ ਨੇ। ਤੇ ਅ, ਹਰ ਸਾਲ ਇਹ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਕਾਸ ਫਾਊਂਡੇਸ਼ਨ ਹੈ ਉਹ ਅ, ਇਤਿਹਾਸਕ ਲੰਗਰ ਜਿਹੜਾ ਹੈਗਾ ਉਹ ਲਾਉਂਦੇ ਆ। ਤੇ ਇਹਨਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਦੇ ਨਾਲ ਸੰਗਤ ਆਮ ਲੰਗਰ ਛਕਦੀ ਹੈ, ਇੱਕ ਵਾਰ ਇਤਿਹਾਸਕ ਲੰਗਰ ਛਕੇ ਤਾਂ ਜਿਹੜਾ ਉਹਦਾ ਅ, ਪ੍ਰਭਾਵ ਹੈ ਬਹੁਤ ਡੂੰਘਾ ਪਊਗਾ ਤੇ ਉਹਦਾ ਅ, ਬਹੁਤ ਵੱਡੇ ਪੱਧਰ ਤੇ ਅ, ਫਾਇਦਾ ਸੰਗਤ ਨੂੰ ਮਿਲੂਗਾ। Fatehgarh Sahib ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.